ਜਿਹੜੀ ਗਵਰਨਮੈਂਟ ਹੈ, ਨਿਕੰਮੀ ਹੋ ਚੁੱਕੀ ਹੈ। ਮੁੱਖ ਮੰਤਰੀ Punjab ਕਿਸਾਨਾਂ ਦਾ ਪੁੱਤਰ ਹੋ ਕੇ ਕਿਸਾਨਾਂ ਦੇ ਪਰਚੇ ਦੇਈ ਜਾਂਦਾ ਹੈ। ਮੁੱਖ ਮੰਤਰੀ ਨੂੰ ਸਟੈਂਡ ਲੈਣਾ ਚਾਹੀਦਾ ਇਸ ਗੱਲ ਦਾ ਕਿ ਬਿਲਕੁਲ ਮੈਂ ਸਟਬਲ ਬਰਨਿੰਗ ਦਾ ਕਿਸੇ ਦੇ ਪਰਚਾ ਨਹੀਂ ਦੇਊਂਗਾ। ਹਾਂ, ਲੋਕਾਂ ਨੂੰ, ਕਿਸਾਨਾਂ ਨੂੰ ਬਿਠਾ ਕੇ ਇਹ ਗੱਲ ਕਹਿਣੀ ਚਾਹੀਦੀ ਹੈ ਵੀ ਮੈਂ ਤੁਹਾਡੇ ਵਾਸਤੇ ਆਹ ਸੁਵਿਧਾ ਮੁਹੱਈਆ ਕਰਾਉਣਾ ਤੇ ਅੱਗ ਤੁਸੀਂ ਨਾ ਲਾਓ, ਲੇਕਿਨ ਦਬਕੇ ਨਾਲ ਡਰਾ ਕੇ ਉਹਨਾਂ ਦੇ ਪਰਚੇ ਦੇ ਦਿਓਗੇ, ਮੁੱਖ ਮੰਤਰੀ ਸਾਹਿਬ, ਤੁਹਾਨੂੰ ਕਿਸੇ ਨੇ ਮਾਫ ਨਹੀਂ ਕਰਨਾ, ਕਿਉਂਕਿ ਕਿਸਾਨ ਨੂੰ ਫਸਲ ਆਪਦੀ ਬੀਜਣ ਵਾਸਤੇ ਉਹ ਇਹ ਕੰਮ ਕਰਦਾ ਹੈ ਵਿਚਾਰਾ ਔਰ ਸਦੀਆਂ ਤੋਂ ਕਰਦਾ ਆ ਰਿਹਾ। ਤੇ ਤੁਸੀਂ ਕਹਿੰਦੇ ਹੋ ਵੀ ਇਹਦਾ ਪਾਸਪੋਰਟ ਇਹਦੇ ਤੇ ਲਾਲ ਲਕੀਰ ਚ ਕਰ ਦਿੰਦੇ, ਇਹਨੂੰ ਰੈੱਡ ਲਾਈਨ ਚ ਕਰ ਦਿੰਦੇ ਨੇ, ਪਰਚਾ ਦੇ ਦਿੰਦੇ। ਇਹ ਮਾੜੀ ਗੱਲ।
Thank you.
ਜਿਹੜੀ ਗਵਰਨਮੈਂਟ ਹੈ, ਨਿਕੰਮੀ ਹੋ ਚੁੱਕੀ ਹੈ। ਮੁੱਖ ਮੰਤਰੀ Punjab ਕਿਸਾਨਾਂ ਦਾ ਪੁੱਤਰ ਹੋ ਕੇ ਕਿਸਾਨਾਂ ਦੇ ਪਰਚੇ ਦੇਈ ਜਾਂਦਾ ਹੈ। ਮੁੱਖ ਮੰਤਰੀ ਨੂੰ ਸਟੈਂਡ ਲੈਣਾ ਚਾਹੀਦਾ ਇਸ ਗੱਲ ਦਾ ਕਿ ਬਿਲਕੁਲ ਮੈਂ ਸਟਬਲ ਬਰਨਿੰਗ ਦਾ ਕਿਸੇ ਦੇ ਪਰਚਾ ਨਹੀਂ ਦੇਊਂਗਾ। ਹਾਂ, ਲੋਕਾਂ ਨੂੰ, ਕਿਸਾਨਾਂ ਨੂੰ ਬਿਠਾ ਕੇ ਇਹ ਗੱਲ ਕਹਿਣੀ ਚਾਹੀਦੀ ਹੈ ਵੀ ਮੈਂ ਤੁਹਾਡੇ ਵਾਸਤੇ ਆਹ ਸੁਵਿਧਾ ਮੁਹੱਈਆ ਕਰਾਉਣਾ ਤੇ ਅੱਗ ਤੁਸੀਂ ਨਾ ਲਾਓ, ਲੇਕਿਨ ਦਬਕੇ ਨਾਲ ਡਰਾ ਕੇ ਉਹਨਾਂ ਦੇ ਪਰਚੇ ਦੇ ਦਿਓਗੇ, ਮੁੱਖ ਮੰਤਰੀ ਸਾਹਿਬ, ਤੁਹਾਨੂੰ ਕਿਸੇ ਨੇ ਮਾਫ ਨਹੀਂ ਕਰਨਾ, ਕਿਉਂਕਿ ਕਿਸਾਨ ਨੂੰ ਫਸਲ ਆਪਦੀ ਬੀਜਣ ਵਾਸਤੇ ਉਹ ਇਹ ਕੰਮ ਕਰਦਾ ਹੈ ਵਿਚਾਰਾ ਔਰ ਸਦੀਆਂ ਤੋਂ ਕਰਦਾ ਆ ਰਿਹਾ। ਤੇ ਤੁਸੀਂ ਕਹਿੰਦੇ ਹੋ ਵੀ ਇਹਦਾ ਪਾਸਪੋਰਟ ਇਹਦੇ ਤੇ ਲਾਲ ਲਕੀਰ ਚ ਕਰ ਦਿੰਦੇ, ਇਹਨੂੰ ਰੈੱਡ ਲਾਈਨ ਚ ਕਰ ਦਿੰਦੇ ਨੇ, ਪਰਚਾ ਦੇ ਦਿੰਦੇ। ਇਹ ਮਾੜੀ ਗੱਲ।
Thank you.
ਜਿਹੜੀ ਗਵਰਨਮੈਂਟ ਹੈ, ਨਿਕੰਮੀ ਹੋ ਚੁੱਕੀ ਹੈ। ਮੁੱਖ ਮੰਤਰੀ Punjab ਕਿਸਾਨਾਂ ਦਾ ਪੁੱਤਰ ਹੋ ਕੇ ਕਿਸਾਨਾਂ ਦੇ ਪਰਚੇ ਦੇਈ ਜਾਂਦਾ ਹੈ। ਮੁੱਖ ਮੰਤਰੀ ਨੂੰ ਸਟੈਂਡ ਲੈਣਾ ਚਾਹੀਦਾ ਇਸ ਗੱਲ ਦਾ ਕਿ ਬਿਲਕੁਲ ਮੈਂ ਸਟਬਲ ਬਰਨਿੰਗ ਦਾ ਕਿਸੇ ਦੇ ਪਰਚਾ ਨਹੀਂ ਦੇਊਂਗਾ। ਹਾਂ, ਲੋਕਾਂ ਨੂੰ, ਕਿਸਾਨਾਂ ਨੂੰ ਬਿਠਾ ਕੇ ਇਹ ਗੱਲ ਕਹਿਣੀ ਚਾਹੀਦੀ ਹੈ ਵੀ ਮੈਂ ਤੁਹਾਡੇ ਵਾਸਤੇ ਆਹ ਸੁਵਿਧਾ ਮੁਹੱਈਆ ਕਰਾਉਣਾ ਤੇ ਅੱਗ ਤੁਸੀਂ ਨਾ ਲਾਓ, ਲੇਕਿਨ ਦਬਕੇ ਨਾਲ ਡਰਾ ਕੇ ਉਹਨਾਂ ਦੇ ਪਰਚੇ ਦੇ ਦਿਓਗੇ, ਮੁੱਖ ਮੰਤਰੀ ਸਾਹਿਬ, ਤੁਹਾਨੂੰ ਕਿਸੇ ਨੇ ਮਾਫ ਨਹੀਂ ਕਰਨਾ, ਕਿਉਂਕਿ ਕਿਸਾਨ ਨੂੰ ਫਸਲ ਆਪਦੀ ਬੀਜਣ ਵਾਸਤੇ ਉਹ ਇਹ ਕੰਮ ਕਰਦਾ ਹੈ ਵਿਚਾਰਾ ਔਰ ਸਦੀਆਂ ਤੋਂ ਕਰਦਾ ਆ ਰਿਹਾ। ਤੇ ਤੁਸੀਂ ਕਹਿੰਦੇ ਹੋ ਵੀ ਇਹਦਾ ਪਾਸਪੋਰਟ ਇਹਦੇ ਤੇ ਲਾਲ ਲਕੀਰ ਚ ਕਰ ਦਿੰਦੇ, ਇਹਨੂੰ ਰੈੱਡ ਲਾਈਨ ਚ ਕਰ ਦਿੰਦੇ ਨੇ, ਪਰਚਾ ਦੇ ਦਿੰਦੇ। ਇਹ ਮਾੜੀ ਗੱਲ।
Thank you.
ਜਿਹੜੀ ਗਵਰਨਮੈਂਟ ਹੈ, ਨਿਕੰਮੀ ਹੋ ਚੁੱਕੀ ਹੈ। ਮੁੱਖ ਮੰਤਰੀ Punjab ਕਿਸਾਨਾਂ ਦਾ ਪੁੱਤਰ ਹੋ ਕੇ ਕਿਸਾਨਾਂ ਦੇ ਪਰਚੇ ਦੇਈ ਜਾਂਦਾ ਹੈ। ਮੁੱਖ ਮੰਤਰੀ ਨੂੰ ਸਟੈਂਡ ਲੈਣਾ ਚਾਹੀਦਾ ਇਸ ਗੱਲ ਦਾ ਕਿ ਬਿਲਕੁਲ ਮੈਂ ਸਟਬਲ ਬਰਨਿੰਗ ਦਾ ਕਿਸੇ ਦੇ ਪਰਚਾ ਨਹੀਂ ਦੇਊਂਗਾ। ਹਾਂ, ਲੋਕਾਂ ਨੂੰ, ਕਿਸਾਨਾਂ ਨੂੰ ਬਿਠਾ ਕੇ ਇਹ ਗੱਲ ਕਹਿਣੀ ਚਾਹੀਦੀ ਹੈ ਵੀ ਮੈਂ ਤੁਹਾਡੇ ਵਾਸਤੇ ਆਹ ਸੁਵਿਧਾ ਮੁਹੱਈਆ ਕਰਾਉਣਾ ਤੇ ਅੱਗ ਤੁਸੀਂ ਨਾ ਲਾਓ, ਲੇਕਿਨ ਦਬਕੇ ਨਾਲ ਡਰਾ ਕੇ ਉਹਨਾਂ ਦੇ ਪਰਚੇ ਦੇ ਦਿਓਗੇ, ਮੁੱਖ ਮੰਤਰੀ ਸਾਹਿਬ, ਤੁਹਾਨੂੰ ਕਿਸੇ ਨੇ ਮਾਫ ਨਹੀਂ ਕਰਨਾ, ਕਿਉਂਕਿ ਕਿਸਾਨ ਨੂੰ ਫਸਲ ਆਪਦੀ ਬੀਜਣ ਵਾਸਤੇ ਉਹ ਇਹ ਕੰਮ ਕਰਦਾ ਹੈ ਵਿਚਾਰਾ ਔਰ ਸਦੀਆਂ ਤੋਂ ਕਰਦਾ ਆ ਰਿਹਾ। ਤੇ ਤੁਸੀਂ ਕਹਿੰਦੇ ਹੋ ਵੀ ਇਹਦਾ ਪਾਸਪੋਰਟ ਇਹਦੇ ਤੇ ਲਾਲ ਲਕੀਰ ਚ ਕਰ ਦਿੰਦੇ, ਇਹਨੂੰ ਰੈੱਡ ਲਾਈਨ ਚ ਕਰ ਦਿੰਦੇ ਨੇ, ਪਰਚਾ ਦੇ ਦਿੰਦੇ। ਇਹ ਮਾੜੀ ਗੱਲ।
Thank you.